samana ਦੇ ਨੌਜਵਾਨ ਦੀ ਫਿਲਿਸਪਿਨ ਵਿੱਚ ਹਾਰਟ ਅਟੈਕ ਨਾਲ ਹੋਈ ਮੌਤ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਪੰਜਾਬ ਦੇ ਨੌਜਵਾਨ ਲੱਖਾਂ ਰੁਪਇਆ ਲਗਾ ਕੇ ਬਾਹਰ ਵਿਦੇਸ਼ਾਂ ਵਿੱਚ ਜਾ ਰਹੇ ਹਨ, ਪਰ ਉਹਨਾਂ ਨੂੰ ਨਹੀਂ ਪਤਾ ਕਿ ਉੱਥੇ ਉਹਨਾਂ ਦੀ ਮੌਤ ਹੋ ਜਾਣੀ ਹੈ। ਇੱਕ ਅਜਿਹਾ ਹੀ ਮਸਲਾ samana ਦੇ ਕੇਸ਼ਵ ਨਗਰ ਤੋਂ ਸਾਹਮਣੇ ਆਇਆ, ਜਿੱਥੋਂ ਦੇ ਰਹਿਣ ਵਾਲੇ ਮਨੀਸ਼ ਸਿੰਗਲਾ ਜੋ ਕਿ ਕੁਝ ਦਿਨ ਪਹਿਲਾਂ filspin 8 ਲੱਖ ਰੁਪਇਆ ਲਗਾ ਕੇ ਗਿਆ ਸੀ, ਜਿੱਥੇ ਉਸ ਦੀ ਅੱਜ ਹਾਰਟ ਅਟੈਕ ਨਾਲ ਮੌਤ ਦੀ ਖਬਰ ਸਾਹਮਣੇ ਆਈ ਹੈ। ਨੌਜਵਾਨ ਦੇ ਪਿਤਾ ਦਾ ਵੀ ਕੁਝ ਸਮਾਂ ਪਹਿਲਾਂ ਦੇਹਾਂਤ ਹੋ ਗਿਆ ਸੀ। ਮ੍ਰਿਤਕ ਨੌਜਵਾਨ ਆਪਣੇ ਪਿੱਛੇ ਆਪਣੀ ਮਾਤਾ ਅਤੇ ਪਤਨੀ ਨੂੰ ਛੱਡ ਗਿਆ। ਜੇਕਰ ਨੌਜਵਾਨਾਂ ਨੂੰ ਆਪਣੇ ਦੇਸ਼ ਵਿੱਚ ਹੀ ਮਿਲੇ ਰੁਜ਼ਗਾਰ ਤਾਂ ਉਹ ਕਿਉਂ ਜਾਣਗੇ ਬਾਹਰ, ਇਹ ਇੱਕ ਸੋਚਣ ਵਾਲਾ ਵਿਸ਼ਾ। ਇਸ ਦੇ ਉੱਤੇ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਅਤੇ ਰੁਜ਼ਗਾਰ ਦੇ ਮੌਕੇ ਨੌਜਵਾਨਾਂ ਨੂੰ ਮੁਹੱਈਆ ਕਰਵਾਉਣੇ ਚਾਹੀਦੇ ਨੇ, ਤਾਂ ਜੋ ਨੌਜਵਾਨ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਇਸ ਤਰ੍ਹਾਂ ਬਿਆਈ ਮੌਤ ਨਾ ਮਰਨ।
ਹਾਏ ਵੇ ਤੇਰੇ ਬਾਪ ਨੂੰ ਤਾਂ ਪਿੱਛੇ ਭੁੱਲ ਕੇ ਤੈਨੂੰ ਰੱਖਦੀ ਸੀ ਬਜੜਿਆ ਵੇ ਤੈਨੇ ਮੈਨੂੰ ਬਾਪ।
ਕੀ ਸੀ, ਕਿੰਨਾ ਟਾਈਮ ਹੋਇਆ, ਕਿਹੜੇ ਦੇਸ਼ ਗਿਆ ਸੀ?
ਮਨੀਸ਼ ਸਿੰਗਲਾ ਨਾਮ ਸੀ ਜੀ, ਫਿਲੀਪੀਨਸ ਗਿਆ ਸੀ ਇੱਕ ਮਹੀਨਾ ਪਹਿਲਾਂ ਤੇ ਅੱਜ ਸਵੇਰੇ ਤਕਰੀਬਨ 7 ਕੁ ਵਜੇ ਸਾਨੂੰ ਉਰੇ ਪਤਾ ਲੱਗਿਆ ਵੀ ਉਹਨਾਂ ਨੂੰ ਅਟੈਕ ਹੋ ਗਿਆ।
ਕਿੰਨੀ ਏਜ ਹੈ ਇਸਕੀ?
ਏਜ 35 ਸਾਲ ਦੀ ਏਜ ਹੈ ਸਾਰੀ।
ਮੈਰਿਜ ਹੋਈ ਹੈ?
ਅਨਮੈਰਿਡ ਹੈ?
ਮੈਰਿਜ ਹੋਈ ਹੋਈ ਹੈ, ਇੱਕ ਛੋਟੀ ਬੱਚੀ ਹੈ ਜੀ।
ਅੱਛਾ।
ਹਾਂਜੀ।
ਤੇ ਇਹਦੇ ਫਾਦਰ ਸਾਹਿਬ ਥੇ? ਨਹੀਂ?
ਫਾਦਰ ਐਕਸਪਾਇਰ ਹੋਏ ਹੋਏ ਨੇ ਪਹਿਲਾਂ।
ਤੁਹਾਡੇ ਬ੍ਰਦਰ ਜਿਹੜੇ ਸੀ?
ਹਾਂਜੀ।
ਤੇ ਕੈਨੇਡਾ ਕਿੰਨਾ ਖਰਚਾ ਲਾਇਆ ਹੋਣਾ ਤੁਸੀਂ ਭੇਜਿਆ ਹੋਇਆ ਸੀ?
ਫਿਲੀਪੀਨਸ ਗਿਆ ਸੀ ਜੀ, ਫਿਲੀਪੀਨਸ।
ਹਾਂ, ਫਿਲੀਪੀਨਸ ਕਿੰਨਾ ਕੁ ਪੈਸਾ ਖਰਚ ਕਰਿਆ?
ਤਕਰੀਬਨ 7-8 ਲੱਖ ਰੁਪਇਆ ਲੱਗਿਆ ਸੀ ਭੇਜਣ 'ਤੇ।
ਤੇ ਕਿੰਨੇ ਵਜੇ ਇਨਫੋਰਮੇਸ਼ਨ ਮਿਲੀ ਤੁਹਾਨੂੰ? ਕੀ ਮੰਨ ਲਓ ਕਾਰਨ ਬਣਿਆ, ਕੰਮ ਤੇ ਗਿਆ ਸੀ ਜਾਂ ਘਰ ਸੀ, ਕਿਸ ਤਰ੍ਹਾਂ?
ਸਵੇਰੇ ਘਰ ਸੀ, 7:30 ਵਜੇ ਫੋਨ ਆਇਆ, 8 ਵਜੇ ਦੇ ਕਰੀਬ ਉਰੇ ਪੰਜਾਬ ਦੇ ਵਿੱਚ ਸਾਡੇ ਘਰ ਵਿਆਹ ਕਰਕੇ ਉਹਨੂੰ ਅਟੈਕ ਹੋ ਗਿਆ, ਪਰ ਸਾਨੂੰ ਯਕੀਨ ਨਹੀਂ ਹੋਇਆ ਹੈਗਾ। ਬਹੁਤ ਬੁਰਾ ਹਾਲ ਹੈ ਸਾਡੇ ਘਰ ਦਾ।
ਤੇ ਕੋਈ ਵੀ ਬ੍ਰਦਰ ਸਿਸਟਰ ਹੋਰ ਵੀ ਹੈ ਇਹਦਾ ਕੋਈ?
ਉਹਦੀ ਸਿਸਟਰ ਹੈ, ਮੈਰਿਡ ਹੈ, ਬਸ ਇਕੱਲੇ ਹੀ ਬੱਚਾ ਸੀ, ਸਿਸਟਰ ਸੀ, ਉਹ ਮੈਰਿਡ ਹੈ।
ਏਜ ਕਿੰਨੀ ਹੋਣੀ ਇਹਦੀ?
35 ਸਾਲ।
ਤੇ ਸਰਕਾਰ ਤਾਂ ਕਿਸ ਤਰ੍ਹਾਂ ਦੀ ਹੈਲਪ ਤੁਸੀਂ ਕਹਿੰਦੇ ਵੀ ਜਲਦੀ ਬੋਡੀ?
ਜਲਦੀ ਤੋਂ ਜਲਦੀ ਸਾਡੀ ਜਿਹੜੀ ਹੈ ਉਰੇ ਡੈੱਡ ਬੋਡੀ ਉਰੇ ਆਵੇ ਤਾਂ ਕਿ ਅਸੀਂ ਹਿੰਦੂ ਰੀਤੀ ਰਿਵਾਜ ਦੇ ਅਨੁਸਾਰ ਅਸੀਂ ਸੰਸਕਾਰ ਕਰ ਸਕੀਏ। ਸਾਡੀ ਦਿਲ ਨੂੰ ਥੋੜ੍ਹੀ ਜਿਹੀ ਠੰਡ ਪਵੇ। ਸਾਡੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ।
ਮੰਦਭਾਗੀ ਘਟਨਾ ਹੋ ਰਹੀਆਂ ਨੇ। ਇਹ ਸਮਝ ਨਹੀਂ ਆ ਰਿਹਾ ਵੀ ਬਾਹਰਲੇ ਦੇਸ਼ 'ਚ ਜਾ ਕੇ ਹਾਰਟ ਅਟੈਕ ਕਿਉਂ ਹੋ ਰਹੇ ਨੇ। ਜਦ ਕੋਈ ਇਹ ਫਿਲੀਪੀਨਸ ਦੇ ਵਿੱਚ ਕੋਈ ਇਹੋ ਜਿਹੀ ਠੰਡ ਵੀ ਨਹੀਂ ਇੰਨੀ ਜ਼ਿਆਦਾ ਸੀਗੀ। ਸਵੇਰੇ ਬੈਠਾ ਜਿਹੜਾ ਬੱਚੇ ਨਾਲ ਮੇਰੀ ਗੱਲ ਹੋਈ ਹੈ, ਸਾਹਮਣੇ ਬੈਠੇ ਨੇ ਇੱਕ ਦੂਜੇ ਦੇ ਬੈੱਡ 'ਤੇ। ਉਹ ਕਹਿੰਦਾ ਮੇਰੇ ਮਾੜਾ ਜਿਹਾ ਦਰਦ ਹੋ ਰਿਹਾ। ਉਹ ਦਰਦ ਹੋਇਆ, ਉਹ ਮਾੜਾ ਜਿਹਾ ਪੈ ਗਿਆ। ਉਹ ਦੂਜਾ ਮੁੰਡਾ ਆਇਆ, ਕਹਿੰਦਾ ਇਹਦੇ ਮੂੰਹ ਚੋਂ ਮਾੜੀ ਜਿਹੀ ਝੱਗ ਜਿਹੀ ਆ ਰਹੀ, ਕੀ ਗੱਲ, ਕੀ ਦੇਖਿਆ? ਜਦ ਦੇਖਿਆ ਹਾਲਾਂਕਿ ਕਹਿੰਦਾ ਹੈ ਹੀ ਨਹੀਂ। ਉਹ ਕਹਿੰਦਾ ਸਾਨੂੰ ਅਚਰਜ ਹੋਇਆ ਵੀ ਐਵੇਂ ਵੀ ਮੌਤ ਹੁੰਦੀ ਹੈ। 15 ਮਿੰਟ ਲੱਗੇ ਨਹੀਂ, 15 ਮਿੰਟ ਬੈਠੇ ਗੱਲ ਕਰ ਰਹੇ ਹੈ। ਰਾਤ 11-12 ਵਜੇ ਤੱਕ ਆਪਣੇ ਆਪਣੀ ਮਾਂ ਨਾਲ ਗੱਲ ਕੀਤੀ ਹੈ। ਤੇ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਛੋਟੀ ਜਿਹੀ ਉਹਦੀ ਬੱਚੀ ਹੈ, ਉਹਦੇ ਪਹਿਲਾਂ ਪਿਤਾ ਜੀ ਨਹੀਂ ਹੈ।
ਕੀ ਅਪੀਲ ਕਰਦੇ ਹੋ ਸਰਕਾਰ ਜਲਦੀ ਬੋਡੀ ਆਵੇ?
ਅਸੀਂ ਸਰਕਾਰ ਤੋਂ ਅਪੀਲ ਕਰਦੇ ਹਾਂ ਵੀ ਸਾਡੇ ਬੱਚੇ ਇਹੋ ਜਿਹਾ ਹੋਵੇ, ਸਾਡੇ ਬੱਚੇ ਸਾਨੂੰ ਬਾਹਰ ਭੇਜਣੇ ਨਾ ਪੈਣ। ਸਾਡੇ ਮਜਬੂਰੀ 'ਚ ਜੇ ਇੱਥੇ ਕੰਮ ਕਾਰ ਰੋਜ਼ਗਾਰ ਵਧੀਆ ਨਹੀਂ ਹੁੰਦਾ, ਇਸ ਕਰਕੇ ਰੋਜ਼ਗਾਰ ਦੀ ਤਲਾਸ਼ 'ਚ ਉਹ ਬਾਹਰ ਜਾਂਦੇ ਨੇ। ਬਾਹਰ ਜਾ ਕੇ ਇਹੋ ਜਿਹੇ ਹਾਦਸੇ ਹੁੰਦੇ ਨੇ ਤਾਂ ਪਰਿਵਾਰ ਦੇ ਪਰਿਵਾਰ ਖਤਮ ਹੋ ਜਾਂਦੇ ਨੇ। ਆਹ ਪਰਿਵਾਰ ਹੁਣ ਬਿਲਕੁਲ ਇਸ ਪਰਿਵਾਰ ਦੇ ਕੋਈ ਆਰਥਿਕ ਦਾ ਸਹਾਰਾ ਨਹੀਂ ਰਿਹਾ। ਅੱਜ ਮੁੰਡਾ ਇਕੱਲਾ ਹੀ ਕਮਾਉਣ ਵਾਲਾ ਸੀ, ਉਹਦੀ ਮਾਂ, ਉਹਦੇ ਬੱਚਾ, ਉਹਦੀ ਨੂੰਹ, ਉਹਦੀ ਵਾਈਫ, ਛੋਟਾ ਤਿੰਨੇ ਪਰਿਵਾਰ ਰਹਿ ਗਿਆ। ਬਹੁਤ ਬੁਰਾ ਹਾਲ ਹੈ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਉਹਦੀ ਹੋਰ ਨਹੀਂ ਮਦਦ ਕਰ ਸਕਦੇ ਤਾਂ ਉਹਦੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕਰਨ, ਜਲਦੀ ਤੋਂ ਜਲਦੀ ਉਹਦੀ ਡੈੱਡ ਬੋਡੀ ਆ ਜੇ, ਆਪਾਂ ਹਿੰਦੂ ਰੀਤੀ ਰਿਵਾਜ ਦੇ ਹਿਸਾਬ ਨਾਲ ਉਹਦਾ ਸੰਸਕਾਰ ਕਰ ਸਕੀਏ।